ਆ ਬਈ ਹਰੀ ਕੇ ਪੱਤਣ ਪਹੁੰਚੇ ਸੀ ਦਰਿਆ ਤੇ। ਦਰਿਆ ਆ ਬਈ ਹਰੀ ਕੇ ਪੱਤਣ ਇੱਧਰ ਸਾਰਾ ਦੇਖੋ। ਉਹ ਮੂਹਰੇ ਜਿਹੜੇ ਦਰਵਾਜ਼ੇ ਬਣੇ ਨੇ, ਉਹ ਪੁਲ ਦਿਖਾਈ ਦਿੰਦਾ। ਜਦੋਂ ਪਾਣੀ ਓਵਰਫਲੋ ਹੋ ਜਾਂਦਾ, ਪਰਾਂ ਨੂੰ ਛੱਡ ਦਿੰਦੇ, ਉਹ ਪਾਕਿਸਤਾਨ ਨੂੰ ਜਾਂਦਾ। ਇੱਧਰ ਇਹ ਮੰਨ ਕੇ ਚੱਲੋ ਨਹਿਰਾਂ 'ਚ ਜੌੜੀਆਂ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ ਬਾਈ। ਪਾਣੀ ਇਹ ਦਰਿਆ ਦਾ ਕਿੱਧਰ ਜਾਂਦਾ ਆ। ਇੱਧਰ ਦਰਿਆ ਹੈ ਬਾਈ, ਇਹ ਆਹ ਬਣ ਗਈਆਂ ਬਾਈ। ਇੱਧਰ ਆ ਗਏ ਨਹਿਰਾਂ, ਜੌੜੀਆਂ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ। ਇਹ ਹਰੀ ਕੇ ਪੱਤਣ ਹੈ ਇਹ। ਦੇਖੋ ਬਾਈ, ਪਾਣੀ ਦਾ ਛਗਾਟਾ ਪੈਂਦਾ। ਐਵੇਂ ਨਹੀਂ ਉਹਨੇ ਸਰਤਾਜ ਨੇ ਗਾਇਆ, ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਉਹ ਗੱਲਾਂ ਨੇ। ਇੱਧਰ ਦਰਿਆ ਆ ਗਿਆ ਇਹ ਹਰੀਕੇ ਪੱਤਣ ਵਾਲਾ ਸਾਰਾ ਬਣਿਆ ਹੋਇਆ। ਦੇਖੋ ਆਹ ਗੇਟ ਆ ਬਾਈ, ਦੇਖ ਕਿਹੜੇ ਲੋਟ ਪੈਂਦਾ ਕੋਈ ਪਤਾ ਨਹੀਂ। ਜਿਹੜੇ ਉਹ ਫੱਟੇ ਲੱਗੇ ਹੋਏ ਨੇ ਇਹ ਨਹਿਰਾਂ ਵਾਸਤੇ। ਚੈਨਾਂ ਚੂਨਾਂ ਦੇਖੋ ਕਿੱਡੀਆਂ ਮੋਟੀਆਂ, ਨਮਕਾਰ ਹੀ ਪੈਂਦਾ ਭਰਾਵੋ, ਡਰ ਲੱਗਦਾ ਉੱਤੇ ਖੜਿਆਂ ਨੂੰ ਵੀ। ਆਹ ਦੇਖ, ਤੇ ਆਹ ਸੀ ਬਈ ਨਹਿਰਾਂ ਇੱਧਰ ਨਵਾਂ ਜੌੜੀਆਂ, ਇਹ ਦੋਨੇ ਦਰਿਆ ਚੋਂ ਲੰਘਦੀਆਂ। ਨਹਿਰੀ ਦਰਿਆ ਨੂੰ ਨਹਿਰਾਂ 'ਚ ਵੰਡਤਾ। ਆਹ ਦੇਖੋ, ਉਹ ਬਾਈ ਜਾਲ ਸਿੱਟੀ ਜਾਂਦੇ ਆ, ਪਤਾ ਨਹੀਂ ਭਾਈ ਮੱਛੀਆਂ ਮੁੱਛੀਆਂ ਫੜਦੇ ਕੁਛ, ਪਤਾ ਨਹੀਂ ਕੁਛ ਹੋਰ ਕੱਢਦੇ ਆ, ਸ਼ਾਇਦ ਮੱਛੀਆਂ ਹੀ ਫੜਦੇ ਹੋਣਗੇ। ਇਹ ਵਗਾਤਾ ਉਹਨੇ ਵੀ ਜਾਲ ਚੱਕ। ਤੇ ਆਹ ਦੇਖ, ਆਹ ਆ ਗਿਆ ਵਿਚਾਲੇ, ਇੱਥੋਂ ਪ੍ਰੋਪਰ ਹੈ ਦੋਨੇ ਨਹਿਰਾਂ। ਆਹ ਸੀ ਇੱਕ ਇੱਧਰ, ਇੱਕ ਇੱਧਰ ਹੈ। ਇਹ ਹਰੀ ਕੇ ਪੱਤਣ ਵਾਲੀਆਂ ਨਹਿਰਾਂ ਬਾਈ ਦੋਨੇ। ਇਹ ਪਾਣੀ ਸਾਰਾ ਰਾਜਸਥਾਨ ਜਾਂਦਾ। ਪੰਜਾਬ 'ਚ ਕਹਿੰਦੇ ਪਾਣੀ, ਇਹ ਪਾਣੀ ਪੰਜਾਬ 'ਚ ਹੀ ਲੱਗਦਾ ਹੁੰਦਾ ਬਾਈ, ਕਦੇ ਪੰਜਾਬ ਦਾ ਪਾਣੀ ਨਹੀਂ ਹੇਠਾਂ ਜਾਣਾ ਸੀ। ਇਹ ਸਿੱਧੀਆਂ ਰਾਜਸਥਾਨ ਨੂੰ ਕੱਢਤੀਆਂ। ਬਾਕੀ ਚਲੋ ਕਿਵੇਂ ਕੱਢਿਆ ਇਹਦੇ ਬਾਰੇ ਸਿਸਟਮ ਬਾਰੇ ਆਪਾਂ ਨੂੰ ਬਾਹਲਾ ਪਤਾ ਨਹੀਂ। ਤੇ ਆ ਆ ਗਏ ਇੱਧਰ, ਅਰੇ ਦਰਿਆ ਇੱਧਰ ਨਹਿਰਾਂ ਆ ਗਈਆਂ
ਬਾਬੇ ਨੂੰ ਪੁੱਛੋ, ਮੈਂ ਸੱਟ ਆਉਂਗਾ ਸਾਰੀਆਂ।
ਤੇ ਇੱਧਰ ਆ ਗਿਆ ਬਾਈ ਦਰਿਆ। ਆਹ ਦੇਖੋ ਇੱਧਰ ਕੇਲੀ ਖੜੀ ਆ ਯਾਰ ਸਾਰੇ ਤੇ, ਮੰਨ ਕੇ ਚੱਲੋ।
ਉਹ ਦੂਰ ਤੱਕ ਉਹ ਆ ਗਏ ਗਾਹਾਂ। ਜਦੋਂ ਓਵਰਫਲੋ ਆਉਂਦਾ ਉਦੋਂ ਗਾਹਾਂ ਛੱਡ ਦਿੰਦੇ ਉਹਨੂੰ, ਥੋੜ੍ਹਾ ਥੋੜ੍ਹਾ ਵੀ ਲੰਘੀ ਜਾਂਦਾ ਗਾਹਾਂ ਪਾਣੀ ਉੱਧਰ ਨੂੰ। ਓਂਕਾਰ ਪੈਂਦਾ ਬਾਈ ਝੀਲਾਂ ਦਾ, ਸ਼ੋਰ ਸ਼ੋਰ ਬਹੁਤ ਕਰਦਾ ਬਾਈ, ਮੁਸ਼ਕ ਮਾਰਦਾ ਇੱਥੇ ਇਹਦਾ। ਆਹ ਕੇਲੀ ਪਈ ਆ ਇਕੱਲੀ, ਆਹ ਇੱਧਰ ਕੇਲੀ ਪਈ ਆ, ਇੱਧਰ ਦਰਿਆ ਨਹਿਰਾਂ 'ਚ ਪਾਣੀ ਜਾਂਦਾ ਬਹੁਤ ਦਾਬ ਨਾਲ। ਆਹ ਦੇਖੋ, ਆਹ ਦੇ ਜਿਹੜੀਆਂ ਇਹ ਨਹਿਰਾਂ ਦਾ ਵੀ ਫਰਕ ਹੈ। ਜਿਹੜੀ ਬਈ ਇੱਧਰਲੇ ਪਾਸੇ ਵਾਲੀ ਹੈ, ਇਹ 'ਚ ਪਾਣੀ ਦਾ ਦਬਾਅ ਥੋੜ੍ਹਾ ਜਿਹਾ ਘੱਟ ਹੈ ਵੀ ਨਹਿਰਾਂ ਤਾਂ ਇੱਕੋ ਜਿਹੀਆਂ ਚੌੜੀਆਂ ਤਾਂ। ਤੇ ਆਹ ਇਹ ਸ਼ੋਰ ਬਾਹਲਾ ਕਰਦਾ, ਇਹ 'ਚ ਸ਼ੋਰ ਬਾਹਲਾ ਕਰਦਾ, ਪਤਾ ਨਹੀਂ ਇਹ 'ਚ ਪਾਣੀ ਵੀ ਵੱਧ ਆ ਬਈ। ਉਧਰ ਤਾਂ ਦੇਖ ਕੇਲੀਆਂ ਜਿਹੀਆਂ ਪਈਆਂ, ਇੱਧਰ ਕੇਲੀਆਂ ਜਿਹੀਆਂ ਘੱਟ ਹੈ। ਆਹ ਦੇਖ ਕਿਹੜੇ ਲੋਟ ਦਮਕਾਰ ਪੈਂਦਾ ਇੱਧਰੋਂ ਫੱਟਿਆਂ 'ਚੋਂ। ਮੱਛੀਆਂ ਵੀ ਪਈਆਂ ਬਈ, ਤੇ ਜਿਹੜੀਆਂ ਕੁਦਰਤੀ ਮੱਛੀਆਂ ਆਉਂਦੀਆਂ ਇਹ ਦਰਿਆਵਾਂ 'ਚ ਆਪੀ। ਇੱਧਰ ਹੈ ਓਏ, ਤੇ ਆਹ ਦੇਖੋ ਬਈ, ਸਾਰਾ ਇਹ ਨਹਿਰੀ ਹੈ, ਦਰਿਆਵਾਂ ਨੂੰ ਨਹਿਰਾਂ 'ਚ ਵੰਡਤਾ ਬਈ। ਪਾਣੀ ਬੜਾ ਦਿਮਾਗ ਨਾਲ ਵੰਡਿਆ ਯਾਰ, ਇਹਦਾ ਕੋਈ ਭੇਤ ਨਹੀਂ ਆਇਆ। ਦਮਕਾਰ ਉਧਰ ਬਾਈ ਜਮਾਂ ਇਹ ਹਰੀਕੇ ਪੱਤਣ ਨਾ ਦਰਿਆ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ, ਇੱਥੇ ਨਹਿਰਾਂ ਪਾੜਦੀਆਂ ਦੋਨੇ। ਦੇਖੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਇਕ ਕਰੋ, ਪਤਾ ਲੱਗੇ ਵੀ ਕਿੱਥੋਂ ਕਿੱਥੋਂ ਆਪਣੇ ਪਾਣੀ ਦਾ ਦਰਿਆਵਾਂ 'ਚੋਂ ਕਿਵੇਂ ਨਹਿਰਾਂ 'ਚ ਵੰਡਤਾ। ਮਗਰ ਦੇਖ ਨਿਗਾਹ ਨਹੀਂ ਮਾਰੀ ਦੀਂਦੀ। ਆਹ ਦੇਖੋ ਬਾਈ, ਆਹ ਕੇਲੀ ਕੇਲੀ ਪਈ, ਉਹ ਗਾਹਾਂ ਦੇਖੋ ਦਰਿਆ ਲੰਘਦਾ ਇਹ, ਉਹਦੇ ਇੱਧਰ ਐ ਲੰਘਦਾ ਇਹ। ਇੱਧਰ ਤਾਂ ਸਾਰਾ ਨਿਗਾਹ ਪਾੜਦੀ ਆ ਬਈ, ਇੱਧਰ ਉਹ ਕਾਨੇ ਕੂਨੇ ਹੋਰ ਹੋ ਕੇ ਦਰਖਤ ਲੱਲਾ ਪੱਲਾ ਨਿਗਾਹ ਪਾੜਦੀ ਆ, ਦਰਿਆਈ ਆ ਇਹ। ਆਹ ਕੇਲੀ ਜਿਹੀ ਬਾਹਲੀ ਆਉਂਦੀ ਆ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਤੇ ਲਾਇਕ ਕਰੋ, ਪਤਾ ਲੱਗੇ ਸਾਰੇ ਭਰਾਵਾਂ ਨੂੰ, ਵੱਧ ਤੋਂ ਵੱਧ ਦੂਰ ਪਹੁੰਚਾਓ ਇਹਨੂੰ ਵੀਡੀਓ ਨੂੰ, ਸਾਰੇ ਪੰਜਾਬੀ ਭਰਾਵਾਂ ਨੂੰ ਪਤਾ ਲੱਗੇ ਦਰਿਆਵਾਂ 'ਚੋਂ ਕਿਵੇਂ ਨਹਿਰਾਂ ਬਣਾਤੀਆਂ। ਚਲੋ ਠੀਕ ਹੈ, ਧੰਨਵਾਦ ਸਾਰੇ ਭਰਾਵਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਇਕ ਕਰੋ। ਓਕੇ।